ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਾਢੇ ਤਿੰਨ ਸੌ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹੀਦੀ ਦਾ ਸ਼ਤਾਬਦੀ ਜਿਹੜੀ ਆ ਮਨਾਈ ਜਾ ਰਹੀ ਆ। ਤੇ ਤਸਵੀਰਾਂ ਜੇਕਰ ਤੁਹਾਨੂੰ ਦਿਖਾਈਏ ਤਾਂ ਤਸਵੀਰਾਂ ਵੇਖ ਕੇ ਬੇਹੱਦ ਮਨ ਨੂੰ ਦੁੱਖ ਹੁੰਦਾ ਹੈ ਕਿ ਕਿਸ ਤਰ੍ਹਾਂ ਇੱਕ ਪਾਸਿਓਂ ਤਾਂ ਅਸੀਂ ਗੱਲ ਕਰਦੇ ਹਾਂ ਕਿ ਆਪਾਂ ਆਹ ਜਿਹੜਾ ਸਾਢੇ ਤਿੰਨ ਸੌ ਸਾਲਾਂ ਹੈ ਬੜੀ ਸ਼ਰਧਾ ਪੂਰਵਕ ਮਨਾਉਣਾ, ਤਾਂ ਦੂਜੇ ਪਾਸੇ ਆਹ ਟੈਂਕੀ ਤੁਹਾਨੂੰ ਸਭ ਤੋਂ ਉੱਚੀ ਦਿਖਦੀ ਹੈ ਤੇ ਇਸ ਨੂੰ ਰੰਗ ਕਰਨਾ ਵੀ ਭੁੱਲ ਗਏ। ਜਿੱਥੇ ਲੜੀਆਂ ਦਾ ਚਾਰ ਚੁਫੇਰਾ ਸਜਾਇਆ ਗਿਆ, ਸਭ ਕੁਝ ਕੀਤਾ ਗਿਆ, ਤੇ ਆਹ ਟੈਂਕੀ ਨੂੰ ਰੰਗ ਕਰਨਾ ਵੀ ਭੁੱਲ ਗਈ ਐਸਜੀਪੀਸੀ। ਐਸਜੀਪੀਸੀ ਦੇ ਪ੍ਰਬੰਧਕਾਂ ਦੇ ਧਿਆਨ ਦੇ ਵਿੱਚ ਵਾਰ-ਵਾਰ ਲਿਆਂਦਾ ਗਿਆ, ਪਰ ਉਹ ਇਸ ਪਾਸੇ ਬਿਲਕੁਲ ਗੌਰ ਨਹੀਂ ਕੀਤਾ। ਹਾਲਾਂਕਿ ਸਭ ਤੋਂ ਵੱਡਾ ਸਥਾਨ ਹੈ ਕਿਹਾ ਜਾ ਸਕਦਾ ਕਿ ਇਸ ਤੋਂ, ਕਿਉਂਕਿ ਇਸ ਸਥਾਨ ਦੇ ਉੱਤੇ ਨੌਵੇਂ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਉੱਥੇ ਤਿਆਰੀਆਂ ਦੇਖ ਲਓ ਕਿਹੋ ਜਿਹੀਆਂ ਅਧੂਰੀਆਂ ਤਿਆਰੀਆਂ ਨੇ। ਹਾਲਾਂਕਿ ਇੱਕ ਦੂਜੇ ਦੇ ਨਿਸ਼ਾਨੇ ਜ਼ਰੂਰ ਸਾਧੇ ਜਾਂਦੇ ਨੇ, ਐਸਜੀਪੀਸੀ ਵੱਲੋਂ ਸਰਕਾਰ 'ਤੇ ਨਿਸ਼ਾਨਾ ਸਾਧਿਆ ਜਾਂਦਾ ਹੈ, ਸਰਕਾਰ ਕਿਤੇ ਨਾ ਕਿਤੇ ਐਸਜੀਪੀਸੀ ਦੀਆਂ ਕਮੀਆਂ ਕੱਢੀ ਜਾਂਦੀ, ਇੱਕ ਦੂਜੇ ਦੇ ਉੱਤੇ ਜਿਹੜੇ ਨਿਸ਼ਾਨੇ ਜ਼ਰੂਰ ਸਾਧੇ ਜਾਂਦੇ। ਪਰ ਆਹ ਕੰਧ ਦੀ ਦੀਵਾਰ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇੱਥੇ ਲੜੀਆਂ ਲਾ ਦਿੱਤੀਆਂ ਗਈਆਂ, ਬਿਲਕੁਲ ਦੀਵਾਰ ਦੇ ਹਾਲਾਤ ਦੇਖ ਲਓ, ਰੰਗ ਕਰਨਾ ਤੱਕ ਵੀ ਐਸਜੀਪੀਸੀ ਦੇ ਪ੍ਰਬੰਧਕ ਜਿਹੜੇ ਭੁੱਲ ਗਏ ਨੇ। ਇਹਨਾਂ ਨੂੰ ਵਾਰ-ਵਾਰ ਦੋ ਤਿੰਨ ਵਾਰ ਅਸੀਂ ਆਪ ਖੁਦ ਕਹਿ ਕੇ ਆਏ, ਪਰਸਨਲੀ ਵੀ ਜਾ ਕੇ ਆਏ ਵੀ ਇਹਨਾਂ ਦੇ ਉੱਤੇ ਰੰਗ ਕਰ ਦਿਓ, ਆਹ ਕੰਧਾਂ ਜਿਹੜੀਆਂ ਨੇ ਖਰਾਬ ਪਈਆਂ ਨੇ। ਪਰ ਇਸ ਪਾਸੇ ਧਿਆਨ ਦੇਣ ਦੀ ਬਜਾਏ ਕਿਸੇ ਨੇ ਇਸ ਪਾਸੇ ਦੇਖਣਾ ਵੀ ਗਵਾਰਾ ਨਾ ਸਮਝਿਆ। ਜਿੱਥੇ ਲੜੀਆਂ ਲਾ ਕੇ ਊਂ ਤਾਂ ਸ਼ਿੰਗਾਰ ਦਿੱਤਾ ਵੀ ਲੜੀਆਂ ਲਾਤੀਆਂ, ਪਰ ਕੰਧ ਦੇ ਉੱਤੇ ਪੇਂਟ ਕਰਨਾ ਭੁੱਲ ਗਏ। ਛੋਟੀ ਜਿਹੀ ਕੰਧ ਹੈ, ਉਹਦੇ ਉੱਤੇ ਪੇਂਟ ਨਹੀਂ ਕੀਤਾ, ਬਿਲਕੁਲ ਮੇਨ ਗੁਰਦੁਆਰਾ ਸਾਹਿਬ ਦੀ ਕੰਧ ਹੈ, ਉਹਦੇ ਉੱਤੇ ਰੰਗ ਕਰਨਾ ਵੀ ਭੁੱਲ ਗਏ। ਤਾਂ ਇਹ ਤਸਵੀਰਾਂ ਦਿਖਾਉਣੀਆਂ ਬੇਹੱਦ ਜ਼ਰੂਰੀ ਆ, ਕਿਉਂਕਿ ਜਿੱਥੇ ਸਰਕਾਰ ਦੇ ਕੰਮਾਂ ਦੇ ਵਿੱਚ ਗੱਲ ਕਰਦੇ ਆ, ਕਿੰਤੂ ਪਰੰਤੂ ਕਰਦੇ ਆ ਕਿ ਉਹਨਾਂ ਦੇ ਕੰਮ ਅਧੂਰੇ ਆ, ਉੱਥੇ ਐਸਜੀਪੀਸੀ ਵੱਲੋਂ ਵੀ ਤਿਆਰੀਆਂ ਜਿਹੜੀਆਂ ਮੁਕੰਮਲ ਨਾ ਹੋ ਸਕੀਆਂ, ਐਸਜੀਪੀਸੀ ਦੀਆਂ ਵੀ ਇੱਕ ਤਿਆਰੀਆਂ ਜਿਹੜੀਆਂ ਅਧੂਰੀਆਂ ਨਜ਼ਰ ਆ ਰਹੀਆਂ ਨੇ। ਇਹ ਤਸਵੀਰਾਂ ਵੇਖ ਕੇ ਖੁਦ ਅੰਦਾਜ਼ਾ ਲਾ ਲਿਓ ਕਿ ਕਿੰਨੇ ਕੁ ਇਹ ਲੋਕ ਸੁਹਿਰਦ ਨੇ, ਕਿੰਨੇ ਕੁ ਇਹ ਲੋਕ।